ਅੱਜ ਦਾ ਜਿਹੜਾ ਮੇਨ ਟੌਪਿਕ ਆ, ਜਿਹੜਾ ਛੜਿਆਂ ਦੇ ਪਿੰਡ ਤੇ ਛੜਿਆਂ ਦੀ ਸਭ ਤੋਂ ਵੱਧ ਗਿਣਤੀ ਤੇ ਰੰਡੀਆਂ ਦੇ ਪਿੰਡ ਤੇ ਰੰਡੀਆਂ ਦੀ ਸਭ ਤੋਂ ਵੱਧ ਗਿਣਤੀ ਕਿਹੜੇ ਪਿੰਡਾਂ ਦੀ ਹੈ ਤੇ ਕਿੱਥੋਂ ਦੇ ਛੜੇ ਮਸ਼ਹੂਰ ਸੀਗੇ ਤੇ ਕਿੱਥੋਂ ਦੀਆਂ ਰੰਡੀਆਂ ਮਸ਼ਹੂਰ ਸੀ, ਇਹਨਾਂ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਮੇਰੀ ਗੁਜ਼ਾਰਿਸ਼ ਹੈ ਕਿ ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਛੱਡੋ। ਦੋਸਤੋ, ਦੁਨੀਆ ਦਾ ਦਸਤੂਰ ਆ ਪਹਿਲਾਂ ਵਾਲੇ ਸਮੇਂ ਦੇ ਵਿੱਚ ਕਿ ਜੇਕਰ ਕਿਸੇ ਦੇ, ਤੁਹਾਨੂੰ ਪਤਾ ਹੀ ਆ ਵੀ ਚਾਰ ਪੰਜ ਜਵਾਕ ਹੁੰਦੇ ਸੀਗੇ ਤੇ ਉਹਨਾਂ ਦੇ ਵਿੱਚੋਂ ਮੰਨ ਲਾ ਵੀ ਜੇ ਤਿੰਨ ਮੁੰਡੇ ਆ, ਤਿੰਨਾਂ ਦੇ ਵਿੱਚੋਂ ਇੱਕ ਅੱਧਾ ਵਿਆਹਿਆ ਹੁੰਦਾ ਸੀਗਾ ਤੇ ਬਾਕੀ ਦੇ ਜਿਹੜੇ ਦੋ ਸੀਗੇ ਉਹ ਛੜੇ ਹੁੰਦੇ ਸੀਗੇ। ਇਹ ਬਿਲਕੁਲ ਸੱਚ ਗੱਲ ਹੈ। ਤੇ ਜਿਹੜੇ ਛੜੇ ਹੁੰਦੇ ਸੀਗੇ ਤੇ ਉਹ ਆਪਦਾ ਰਲ ਮਿਲ ਕੇ ਦੂਜੀ ਨਾਲ ਇੱਕ ਨਾਲ ਹੀ ਕੰਮ ਚਲਾਈ ਜਾਂਦੇ ਸੀਗੇ। ਇਹ ਛੜਿਆਂ ਦਾ ਮਤਲਬ ਰਿਵਾਜ ਸੀ, ਕਿਉਂਕਿ ਇਹਦੇ ਪਿੱਛੇ ਇੱਕ ਲੌਜਿਕ ਸੀਗਾ, ਬਹੁਤ ਤਕੜਾ ਤੱਥ ਸੀ ਵੀ ਜਿਹੜੀ ਜ਼ਮੀਨ ਜਾਇਦਾਦ ਛੜਿਆਂ ਦੀ ਆ ਪਹਿਲੇ ਦੋਵਾਂ ਦੀ, ਉਹ ਇੱਕ ਦੇ ਕੋਲੇ ਰਹਿ ਜੇ, ਮਤਲਬ ਇੱਕ ਜਿਹੜੀ ਜਿਹੜਾ ਵਿਆਹ ਹੈ ਉਹਦੇ ਜਵਾਕਾਂ ਜਲਾਂ ਕੋਲੇ ਰਹਿ ਜੇ, ਜ਼ਮੀਨ ਜਾਇਦਾਦ ਦੀ ਵੰਡ ਨਾ ਹੋਵੇ। ਇਹ ਛੜਿਆਂ ਦਾ ਜਾਣੀ ਕਿ ਵੀ ਇੱਕ ਲੌਜਿਕ ਸੀਗਾ ਤੇ ਆਮ ਕਰਕੇ ਲੋਕ ਵੀ ਇਦਾਂ ਹੀ ਕਰਦੇ ਸੀ। ਤੇ ਦੂਜੀ ਗੱਲ ਇਹ ਵੀ ਜਿਹੜਾ ਮੈਂ ਤੁਹਾਨੂੰ ਗੱਲ ਕਰਨ ਲੱਗਾ ਰੰਡੀਆਂ ਦਾ, ਰੰਡੀਆਂ ਦਾ ਪਿੰਡ ਕਿਹੜਾ ਸਭ ਤੋਂ ਵੱਧ ਮਸ਼ਹੂਰ ਤੇ ਸਭ ਤੋਂ ਵੱਧ ਰੰਡੀਆਂ ਕਿਹੜੇ ਇਲਾਕੇ ਦੀਆਂ ਨੇ ਤੇ ਸੋਹਣੀਆਂ ਸੁਨੱਖੀਆਂ ਸੰਡੋਲ ਨੇ, ਇਹ ਵੀ ਤੁਹਾਨੂੰ ਦੱਸਣ ਲੱਗਿਆ। ਦੋਸਤੋ, ਅੱਜ ਜਿਹੜੀ ਮੈਂ ਗੱਲ ਕਰਨ ਲੱਗਾ ਕਿ ਰਾਜਸਥਾਨ ਦਾ ਇੱਕ ਪਿੰਡ ਆ ਬੀਰੇਵਾਲਾ ਚੱਕ ਤੇਰਾਂ, ਜਿੱਥੇ ਛੜਿਆਂ ਦੀ ਸਭ ਤੋਂ ਵੱਧ ਗਿਣਤੀ ਸੀਗੀ। ਪਿਛਲੇ ਸਮੇਂ ਦੇ ਵਿੱਚ ਉਹਨਾਂ ਛੜਿਆਂ ਦੀ ਜਿਹੜੀ ਗਿਣਤੀ ਸੀ ਅੱਜ ਤੋਂ ਵੀਹ ਸਾਲ ਪਹਿਲਾਂ ਸਾਡੀ ਖੋਜ ਖਬਰ ਦੇ ਅਨੁਸਾਰ, ਉਹ ਜੇ ਸੌ ਬੰਦਾ ਤਾਂ ਸੌ ਦੇ ਵਿੱਚੋਂ ਮਤਲਬ ਪੈਂਹਠ ਪਰਸੈਂਟ ਜਿਹੜੀ ਛੜਿਆਂ ਦੀ ਗਿਣਤੀ ਸੀ ਤੇ ਬਾਕੀ ਪੈਂਤੀ ਪਰਸੈਂਟ ਸੀ ਜਿਹੜੇ ਵਿਆਹੇ ਹੋਏ ਲੋਕ ਸੀਗੇ। ਤੇ ਜਿਹੜੇ ਇਹ ਛੜੇ ਸੀਗੇ ਇਹ ਪਿੰਡ ਦੇ ਵਿੱਚ ਮਸ਼ਹੂਰ ਸੀਗੇ, ਇਹ ਕਿਤੇ ਵੀ ਜਾ ਸਕਦੇ ਸੀਗੇ। ਇਹਨਾਂ ਇਹ ਜਿਹੜੇ ਛੜੇ ਸੀਗੇ ਇਹਨਾਂ ਦੇ ਵੱਡੇ ਸੰਦ ਤੇ ਮਤਲਬ ਪੂਰੇ ਡੌਲੇ ਡੂਲੇ ਤੇ ਪੂਰੇ ਸੰਡੋਲ ਸਰੀਰ ਦੇ ਹੁੰਦੇ ਸੀਗੇ ਤੇ ਇਹ ਤਸੱਲੀ ਕਰਾ ਦਿੰਦੇ ਸੀ। ਇਹਨਾਂ ਛੜਿਆਂ ਦਾ ਆਮ ਕਰਕੇ ਬੀਜ ਲਿਆ ਜਾਂਦਾ ਸੀਗਾ। ਤੇ ਇਹ ਛੜੇ ਸੀ ਜਿਹੜੇ ਇਹ ਪੂਰੇ ਜਵਾਨ ਸੀਗੇ ਤੇ ਜਵਾਨੀ ਦੇ ਵਿੱਚ ਵੀ ਇਹਨਾਂ ਨੇ ਖੁਰਾਕਾਂ ਖਾ ਖਾ ਕੇ ਆਪਦੇ ਆਪ ਨੂੰ ਪੂਰਾ ਹੰਢਾਇਆ ਹੋਇਆ ਸੀ। ਤੇ ਮੈਂ ਜਿਵੇਂ ਪਹਿਲਾਂ ਦੱਸਿਆ ਵੀ ਇਹ ਛੜੇ ਸੀ ਜਿਹੜੇ ਵੀ ਇਹ ਤਿੰਨ ਆ ਤਾਂ ਤਿੰਨ ਦੇ ਵਿੱਚੋਂ ਇੱਕ ਵਿਆਹ ਹੈ ਤੇ ਇਹ ਮਤਲਬ ਦੋ ਛੜੇ ਇੱਕੋ ਮਤਲਬ ਔਰਤ ਦੇ ਨਾਲ ਹਮ ਬਿਸਤਰ ਵੀ ਹੁੰਦੇ ਸੀਗੇ ਤੇ ਕੰਮ ਚਲਾ ਲੈਂਦੇ ਸੀਗੇ। ਕਹਿਣ ਦਾ ਮਤਲਬ ਘਰ ਦਾ ਘਰੇ ਹੀ ਸਰ ਜਾਂਦਾ ਸੀਗਾ। ਜੇ ਘਰ ਦੀ ਕੰਧ ਕਈ ਵਾਰੀ ਬਾਹਰ ਡਿੱਗਦੀ ਸੀ ਤਾਂ ਉਹਨੂੰ ਅੰਦਰ ਹੀ ਸੁੱਟ ਲੈਂਦੇ ਸੀਗੇ। ਤੇ ਇੱਕ ਹੋਰ ਜਿਹੜਾ ਮੈਂ ਤੁਹਾਨੂੰ ਰੌਚਕ ਤੱਥ ਦੱਸਣ ਲੱਗਿਆ ਵੀ ਇਹ ਜਿਹੜਾ ਹੈਗਾ ਸਭ ਤੋਂ ਵੱਧ ਰੰਡੀਆਂ ਜਨਾਨੀਆਂ, ਇਹ ਵੀ ਇੱਕ ਰਾਜਸਥਾਨ ਦਾ ਪਿੰਡ ਹੀ ਆ ਜਿਹੜਾ ਕਿ ਰਾਜਸਥਾਨ ਦੇ ਵਿੱਚ ਚੱਕ ਨੜਿਨਵੇਂ ਦੇ ਵਿੱਚ ਪੈਂਦਾ, ਜ਼ਿਲ੍ਹਾ ਗੰਗਾਨਗਰ ਦੇ ਵਿੱਚ, ਪਿੰਡ ਮਹੂਆ ਕਹਿੰਦੇ ਉਹਨੂੰ। ਉੱਥੇ ਜਿਹੜੀ ਜਨਾਨੀਆਂ ਦੀ ਗਿਣਤੀ ਆ ਰੰਡੀਆਂ ਦੀ, ਉਹਨਾਂ ਦੀ ਗਿਣਤੀ ਪੰਤਾਲੀ ਪਰਸੈਂਟ ਸੀਗੀ। ਤੇ ਉੱਥੇ ਇੱਕ ਪਿਛਲੇ ਸਮੇਂ ਰੀਤੀ ਰਿਵਾਜ ਚੱਲਿਆ ਸੀ ਵੀ ਜਿਹੜੀਆਂ ਰੰਡੀਆਂ ਤੇ ਛੜੇ ਆ ਵਿਆਹ ਕਰ ਸਕਦੇ ਆ। ਤੇ ਜਿਹੜੀਆਂ ਰੰਡੀਆਂ ਸੀਗੀਆਂ ਉਹਨਾਂ ਦੀ ਗਿਣਤੀ ਵੱਧ ਹੋਣ ਕਰਕੇ ਮਤਲਬ ਉੱਥੇ ਵਿਸ਼ੇਸ਼ ਸਹੂਲਤਾਂ ਵੀ ਦਿੱਤੀਆਂ ਗਈਆਂ। ਪਰ ਇਹ ਰੰਡੀਆਂ ਦੀ ਇੱਕ ਖਾਸੀਅਤ ਸੀਗੀ ਵੀ ਇਹ ਬਹੁਤ ਜ਼ਿਆਦਾ ਸੋਹਣੀਆਂ ਸੁਨੱਖੀਆਂ ਸੀ ਤੇ ਇਹ ਕਈ ਵਾਰੀ ਆਪਦੇ ਕਾਰੋਬਾਰ ਦੀ ਖਾਤਰ ਬਾਹਰ ਹੋਰ ਵੱਡੇ ਸ਼ਹਿਰਾਂ 'ਚ ਵੀ ਚਲੀਆਂ ਜਾਂਦੀਆਂ ਸੀਗੀਆਂ।
ਇਹ ਭੈਣ ਕਢਾਵੀਆਂ ਬੰਦਿਆਂ ਦੀ ਪੂਰੀ ਤਸੱਲੀ ਕਰਾ ਦਿੰਦੀਆਂ ਸੀਗੀਆਂ। ਇਹਨਾਂ ਰੰਡੀਆਂ ਦੀ ਇਹ ਖਾਸੀਅਤ ਸੀਗੀ। ਇਹ ਦੋ ਸੀ ਜਿਹੜੇ ਏਰੀਏ ਦੇ ਤੁਹਾਨੂੰ ਮੈਂ ਪਿੰਡ ਦੱਸਿਆ ਵੀ ਜਿੱਥੇ ਸਭ ਤੋਂ ਵੱਧ ਗਿਣਤੀ ਛੜਿਆਂ ਦੀ ਤੇ ਸਭ ਤੋਂ ਵੱਧ ਸੋਹਣੀਆਂ ਰੰਡੀਆਂ ਦੀ ਗਿਣਤੀ ਸੀਗੀ। ਤੇ ਬਾਕੀ ਖੋਜ ਖਬਰ ਦੇ ਵਿੱਚ ਕੋਈ ਹੋਰ ਪਿੰਡ ਵੀ ਲੈ ਕੇ ਆਵਾਂਗੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ। ਜੇ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ, ਕਮੈਂਟ 'ਚ ਆਪਦੀ ਰਾਏ ਦਿਓ। ਧੰਨਵਾਦ।